ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਇੰਪਰੂਵਮੈਂਟ ਟਰੱਸਟ ਦੇ ਕੱਚੇ ਸਫ਼ਾਈ ਸੇਵਕਾਂ ਨੂੰ ਦਿੱਤਾ ਗਿਆ ਸਮਰਥਨ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਆਗੂ ਸਤਨਾਮ ਸਿੰਘ ਪੰਨੂ ਵੱਲੋਂ ਇੰਪਰੂਵਮੈਂਟ ਟਰੱਸਟ ਮਜ਼ਦੂਰ ਐਕਸ਼ਨ ਕਮੇਟੀ ਦੇ ਧਰਨੇ ਤੇ ਪਹੁੰਚ ਕੇ ਸਮਰਥਨ ਦਿੱਤਾ ਗਿਆ। ਇਸ ਮੌਕੇ ਸਤਨਾਮ ਸਿੰਘ ਪੰਨੂ ਵੱਲੋਂ ਸਿੱਖਿਆ, ਸਿਹਤ, ਪੱਕੇ ਰੋਜ਼ਗਾਰ ਦੇ ਮੁੱਦਿਆਂ ਨੂੰ ਇਕੱਠਾ ਹੋ ਕੇ ਲੜਨ ਦੀ ਅਪੀਲ ਕੀਤੀ ਗਈ। ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ।
ਔਰ ਕਿਸਾਨ ਮਜ਼ਦੂਰ ਏਕਤਾ ਦੀ ਇੱਕ ਵੱਡੀ ਇਤਿਹਾਸਿਕ ਪਹਿਲ ਜਿਹੜੀ ਹੈ, ਉਹਦੀ ਸ਼ੁਰੂਆਤ ਹੋ ਰਹੀ ਹੈ। ਔਰ ਉਮੀਦ ਕਰਦੇ ਹਾਂ ਕਿ ਐਦਾਂ ਹੀ ਸਾਨੂੰ ਆਪਣੇ ਵੱਡੇ ਭਰਾਵਾਂ ਦਾ, ਕਿਸਾਨਾਂ ਦਾ, ਕਿਸਾਨ ਆਗੂਆਂ ਦਾ, ਕਿਸਾਨ ਜਥੇਬੰਦੀਆਂ ਦਾ ਲਗਾਤਾਰ ਸਮਰਥਨ ਮਿਲਦਾ ਰਹੇ। ਦਿਲ ਦੀ ਗਹਿਰਾਈਆਂ ਤੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਦਿਲੋਂ ਧੰਨਵਾਦ ਹੈ। ਔਰ ਹੁਣ ਆਪਣੇ ਜਿਹੜਾ ਕਿਸਾਨ ਮਜ਼ਦੂਰ ਏਕਤਾ ਦੇ ਲਈ ਨਾਅਰੇ ਜਿਹੜੇ ਆ ਤੇ ਨਾਲ ਮਾੜੀਆਂ ਸਰਕਾਰਾਂ ਦੇ ਖਿਲਾਫ। ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਹੱਕ ਇੱਥੇ ਰੱਖ। ਸਾਡਾ ਹੱਕ ਇੱਥੇ ਰੱਖ। ਸਾਡਾ ਹੱਕ ਇੱਥੇ ਰੱਖ। ਸਾਡਾ ਹੱਕ ਇੱਥੇ ਰੱਖ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤੇ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤੇ ਜੁੱਤੀ ਨਾਲ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤੇ ਜੁੱਤੀ ਨਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਹੁਤ ਸਤਿਕਾਰਯੋਗ ਔਰ ਮੈਂ ਦਿਲ ਦੀ ਗਹਿਰਾਈਆਂ ਤੋਂ ਫਿਰ ਧੰਨਵਾਦ ਕਰਾਂਗਾ ਕਿ ਸੰਘਰਸ਼ ਨੂੰ ਇੱਕ ਨਵੀਂ ਉਡਾਨ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਚਲੋ।
ਬਹੁਤ ਧੰਨਵਾਦ ਹੈ ਜੀ। ਬਜ਼ੁਰਗਾਂ ਦਾ ਆਸ਼ੀਰਵਾਦ ਮਿਲਦਾ ਰਹਿਣਾ ਚਾਹੀਦਾ ਹੈ। ਫਤਿਹ ਪੱਕੀ ਹੈ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਅੱਜ ਜਿਹੜਾ ਮਜ਼ਦੂਰਾਂ ਦੇ ਕੋਲੋਂ ਜਿਹੜੀ ਭੁੱਖ ਹੜਤਾਲ ਲਗਾਤਾਰ ਕੀਤੀ ਜਾ ਰਹੀ ਹੈ, ਉੱਥੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਅਸੀਂ ਇੱਥੇ ਜੋ ਮਜ਼ਦੂਰ ਐਕਸ਼ਨ ਕਮੇਟੀ ਵੱਲੋਂ ਲਗਾਤਾਰ ਭੁੱਖ ਹੜਤਾਲ ਕੀਤੀ ਜਾ ਰਹੀ ਹੈ ਇੱਕ ਮਹੀਨੇ ਤੋਂ, ਸਫਾਈ ਸੇਵਕਾਂ ਦੇ ਹੱਕ ਦੇ ਵਿੱਚ, ਉਹਨਾਂ ਨੂੰ ਪੱਕੇ ਕਰਨ ਦੀ ਮੰਗ ਨੂੰ ਲੈ ਕੇ, ਉਹਨਾਂ ਦੀਆਂ ਹੋਰ ਜਿਹੜੀਆਂ ਇਹਨਾਂ ਤੋਂ ਇਲਾਵਾ ਜਿਹੜੀਆਂ ਮੰਗਾਂ ਉਹਨਾਂ ਨੂੰ ਲੈ ਕੇ ਉਹਨਾਂ ਦੀ ਹਮਾਇਤ ਕਰਨ ਵਾਸਤੇ ਆਏ ਆ। ਆਪਣੀ ਜਥੇਬੰਦੀ ਵੱਲੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜੋ ਵੀ ਇਹ ਮਜ਼ਦੂਰਾਂ ਦੀਆਂ ਮੰਗਾਂ ਵਾ, ਸਫਾਈ ਸੇਵਕਾਂ ਦੀਆਂ ਮੰਗਾਂ ਵਾ, ਮਜ਼ਦੂਰ ਐਕਸ਼ਨ ਕਮੇਟੀ ਦੀਆਂ ਮੰਗਾਂ ਵਾ, ਉਹਨਾਂ ਦੀ ਅਸੀਂ ਪੂਰੀ ਪੂਰੀ ਆਪਣੀ ਜਥੇਬੰਦੀ ਵੱਲੋਂ ਹਮਾਇਤ ਕਰਦੇ ਹਾਂ ਤੇ ਮੰਗ ਕਰਦੇ ਹਾਂ ਕਿ ਜਿਹੜੇ ਸਫਾਈ ਸੇਵਕ ਆ ਇੰਪਰੂਵਮੈਂਟ ਟਰਸਟ ਅੰਮ੍ਰਿਤਸਰ ਦੇ ਵਿੱਚ, ਇਹ ਤੁਰੰਤ ਜਿਹੜੇ ਆ ਇਹਨਾਂ ਨੂੰ ਪੱਕੇ ਕੀਤਾ ਜਾਵੇ, ਠੇਕੇਦਾਰੀ ਜਿਹੜਾ ਸਿਸਟਮ ਇੱਥੇ ਉਹ ਖਤਮ ਕੀਤਾ ਜਾਵੇ, ਇਹਨਾਂ ਦੀ ਉਜਰਤਾਂ ਜਿਹੜੀਆਂ ਵਾ ਉਹ ਪੂਰੇ ਦੇਸ਼ 'ਚ ਜੋ ਜੋ ਪੰਜਾਬ 'ਚ ਚੱਲ ਰਹੀਆਂ ਵਾ ਉਹ ਬਰਾਬਰ ਕੀਤੀਆਂ ਜਾਣ ਤੇ ਜਿਹੜਾ ਕੇਂਦਰ ਸਰਕਾਰ ਵੱਲੋਂ ਜਿਹੜਾ ਕਿਰਤ ਕਾਨੂੰਨਾਂ ਦੇ ਵਿੱਚ ਜਿਹੜਾ ਡਾਕਾ ਮਾਰਿਆ ਗਿਆ ਵਾ, ਜਿਸ ਤਰੀਕੇ ਨਾਲ 29 ਜਿਹੜੇ ਕਿਰਤ ਕਾਨੂੰਨ ਸੀ ਉਹ ਰੱਦ ਕਰਕੇ 4 ਕਿਰਤ ਕੋਡ ਜਿਹੜੇ ਆ, ਕਿਰਤ ਕਾਨੂੰਨ ਜਿਹੜੇ ਲਾਗੂ ਕੀਤੇ ਗਏ ਆ, ਉਹਨਾਂ ਦੀ ਅਸੀਂ ਨਿਖੇਧੀ ਕਰਦੇ ਹਾਂ। ਚਾਰੇ ਕਿਰਤ ਕਾਨੂੰਨ ਜਿਹੜੇ ਲਾਗੂ ਕੀਤੇ ਗਏ ਆ ਉਹ ਤੁਰੰਤ ਰੱਦ ਕੀਤੇ ਜਾਣ। ਇਹ ਮਜ਼ਦੂਰਾਂ ਦਾ ਜੋ ਸੰਘਰਸ਼ ਆ, ਜਿਹਦੇ ਕਰਕੇ ਉਹਨਾਂ ਨੇ ਉਹ 29 ਜਿਹੜੇ ਕਾਨੂੰਨ ਬਣਵਾਏ ਸੀ, ਇਹ ਉਹਨਾਂ ਨਾਲ ਬਹੁਤ ਵੱਡੀ ਬੇਇਨਸਾਫੀ ਆ। ਤੇ ਇਹ ਕਾਰਪੋਰੇਟ ਦੇ ਹੱਕ 'ਚ ਤੇ ਜਿਹੜਾ ਕਾਰਖਾਨੇਦਾਰ ਮਾਲਕ ਆ ਉਹਦੇ ਹੱਕ 'ਚ ਸਾਰੇ 29 ਜਿਹੜੇ ਕਾਨੂੰਨ ਬਣਾਏ ਗਏ, ਉਹਦੇ ਵੀ ਅਸੀਂ ਨਿਖੇਧੀ ਕਰਦੇ ਹਾਂ। ਤੇ ਇਸ ਦੇ ਨਾਲ ਜਿਹੜਾ ਨਿੱਜੀਕਰਨ ਦਾ ਹਮਲਾ ਵਾ, ਜਿਹਦੇ ਨਾਲ ਪੂਰੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਨਿੱਜੀਕਰਨ ਦੀਆਂ ਨੀਤੀਆਂ, ਉਦਾਰੀਕਰਨ, ਸੰਸਾਰੀਕਰਨ ਦੀਆਂ ਨੀਤੀਆਂ 90-91 ਤੋਂ ਸ਼ੁਰੂ ਹੋ ਕੇ ਹੁਣ ਤੱਕ ਪੂਰੀ ਤਰ੍ਹਾਂ ਸਾਰੇ ਮਹਿਕਮੇ ਦੇ ਵਿੱਚ ਸਾਰਾ ਖਾਤਮਾ ਹੋ ਗਿਆ। ਮੁਲਾਜ਼ਮ ਕੱਢੇ ਜਾ ਰਹੇ ਆ ਤੇ ਜਿਹੜੀਆਂ ਉਹਨਾਂ ਦੀਆਂ ਜ਼ਮੀਨਾਂ ਵਾ ਉਹ ਵੀ ਵੇਚੀਆਂ ਜਾ ਰਹੀਆਂ। ਜਿਸ ਤਰ੍ਹਾਂ ਪਿਛਲੇ ਆੜੀ ਪੰਜਾਬ ਦੀ ਸਰਕਾਰ ਆ ਭਗਵੰਤ ਮਾਨ ਦੀ, ਜਿਹਨੂੰ ਕੇਜਰੀਵਾਲ ਚਲਾ ਰਿਹਾ ਸੁਪਰ ਮੁੱਖ ਮੰਤਰੀ ਬਣ ਕੇ, ਇਹਨਾਂ ਨੇ ਆਪਣੀ ਪਾਵਰਕਾਮ ਦੀਆਂ ਜਿਹੜੀਆਂ ਜ਼ਮੀਨਾਂ ਵਾ ਬਿਜਲੀ ਬੋਰਡ ਦੀਆਂ, ਉਹਨਾਂ ਨੂੰ ਵੇਚਣ ਦੀ ਤਿਆਰੀ ਕੀਤੀ ਹੋਈ ਆ। ਜਿਹੜੀ ਆ ਪਟਿਆਲੇ ਦੀ ਜ਼ਮੀਨ ਆ ਉਹ ਵੇਚਣ ਦੀ ਤਿਆਰੀ ਕੀਤੀ ਹੋਈ ਆ 91 ਏਕੜ। ਇਸੇ ਤਰ੍ਹਾਂ ਜਿਹੜੀ ਥਰਮਲ ਪਲਾਂਟ ਬਠਿੰਡੇ ਦੀ ਜ਼ਮੀਨ ਆ ਉਹਨੂੰ ਵੇਚਣ ਦੀ ਤਿਆਰੀ ਕੀਤੀ ਹੋਈ ਆ। ਮੰਡੀ ਬੋਰਡ ਦੀਆਂ ਜ਼ਮੀਨਾਂ ਨੂੰ ਵੇਚਣ ਦੀ ਤਿਆਰੀ ਕੀਤੀ ਹੋਈ ਆ। ਇਸੇ ਤਰ੍ਹਾਂ ਦੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਵਾ, ਸਾਂਝੀਆਂ ਜ਼ਮੀਨਾਂ, ਉਹਨਾਂ ਨੂੰ ਵੇਚਣ ਦੀ ਤਿਆਰੀ ਕੀਤੀ ਹੋਈ ਆ। ਉਹ ਨੀਤੀ ਰੱਦ ਕਰਨ। ਬਿਜਲੀ ਸੋਧ ਬਿੱਲ 2025 ਜਿਹੜਾ ਲੈ ਕੇ ਆ ਰਹੀ ਹੈ ਕੇਂਦਰ ਦੀ ਸਰਕਾਰ,
ਬਾਬਾ ਜੀ, ਲਗਾਤਾਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਆ ਆਊਟਸੋਰਸਿੰਗ ਕੱਚੇ ਮੁਲਾਜ਼ਮ ਜਿਹੜੇ ਆ ਵੱਖ ਵੱਖ ਡਿਪਾਰਟਮੈਂਟਾਂ ਤੋਂ ਬੈਠੇ ਆ, ਕੀ ਕਾਰਨ ਮੰਨਦੇ ਹੋ ਵੀ ਜਿਹੜਾ ਵਾ ਪੰਜਾਬ ਸਰਕਾਰ ਜਿਹੜਾ ਵਾ ਉਹਨਾਂ ਦੇ ਜਿਹੜੀਆਂ ਮੰਗਾਂ ਵਾ ਉਹ ਹੱਲ ਨਹੀਂ ਕਰ ਰਹੀ?
ਉਹਨਾਂ ਦਾ ਹੱਲ ਕਿਉਂ ਨਹੀਂ ਕਰ ਰਹੀ? ਇਸ ਕਰਕੇ ਨਹੀਂ ਕਰ ਰਹੀ ਕਿਉਂਕਿ ਇਹ ਨੀਤੀ ਜਿਹੜੀ ਆ ਨਿੱਜੀਕਰਨ ਦੀ, ਉਦਾਰੀਕਰਨ ਦੀ, ਕਾਰਪੋਰੇਟ ਦੇ ਹੱਕ 'ਚ ਨੀਤੀ ਬਣਾ ਰਹੇ ਆ। ਇਹਨਾਂ ਦਾ ਇਹ ਆ ਵੀ ਸਾਰੇ ਜਨਤਕ ਅਦਾਰੇ ਖਤਮ ਕਰ ਦੇਣੇ ਆ। ਜਨਤਕ ਅਦਾਰੇ ਇਹਨਾਂ ਨੇ ਹੌਲੀ ਹੌਲੀ ਜਿੰਨੇ ਵੀ ਜਨਤਕ ਅਦਾਰੇ ਆ, ਚਾਹੇ ਉਹ ਕੋਈ ਇੰਪਰੂਵਮੈਂਟ ਟਰੱਸਟ ਆ, ਚਾਹੇ ਕੋਈ ਇਹ ਜਿਹੜਾ ਹੈਗਾ ਵਾ ਕਾਰਪੋਰੇਸ਼ਨ ਹੈ, ਇਹ ਸਾਰੀ ਪ੍ਰਾਈਵੇਟ ਇਜਾਰੇਦਾਰਾਂ ਦੇ, ਸਰਮਾਏਦਾਰਾਂ ਦੇ ਹੱਥਾਂ 'ਚ ਹੌਲੀ ਹੌਲੀ ਇਹਨਾਂ ਨੇ ਇਹ ਦੇ ਦੇਣਾ। ਜਿਸ ਤਰ੍ਹਾਂ ਬਾਕੀ ਡਿਪਾਰਟਮੈਂਟ ਦੇ ਰਿਹਾ, ਜਿਸ ਤਰ੍ਹਾਂ ਸਿੱਖਿਆ ਦੇ ਦਿੱਤੀ ਆ, ਜਿਸ ਤਰ੍ਹਾਂ ਹਸਪਤਾਲਾਂ ਵਾਲਾ ਕਰਤਾ ਵਾ, ਜਿਸ ਤਰ੍ਹਾਂ ਬਿਜਲੀ ਨੂੰ ਹੁਣ ਦੇਣ ਜਾ ਰਿਹਾ ਬਿਜਲੀ ਸੋਧ ਬਿੱਲ 2025 ਲਿਆ ਕੇ, ਉਹ ਇਹ ਕੰਮ ਇਹ ਕਰਨ ਜਾ ਰਿਹਾ ਜਿਹਦੀ ਮੈਂ ਗੱਲ ਕਰ ਰਿਹਾ ਸਾਂ, ਜਿਹਦੇ ਨਾਲ ਜਿਹੜੀ ਬਿਜਲੀ ਆ ਸਾਡੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਆਮ ਖਪਤਕਾਰਾਂ ਦੇ, ਜਿੰਨੇ ਵੀ ਲੋਕ ਆ ਦੇਸ਼ 'ਚ ਜਾਂ ਪੰਜਾਬ 'ਚ, ਉਹਨਾਂ ਦੇ ਘਰੋਂ ਉਹ ਬਿਜਲੀ ਪਹੁੰਚ ਜਾਣੀ ਆ। ਆਨਲਾਈਨ ਬਿਜਲੀ ਦੇ ਬਿੱਲ 50-50 ਲੱਖ ਲੱਖ ਰੁਪਏ ਦੇ ਨਹੀਂ ਤਾਰੇ ਜਾਣਗੇ। 16 ਰੁਪਏ ਯੂਨਿਟ ਬੱਤੀ ਹੋ ਜੂਗੀ। ਉਹਨਾਂ ਨੂੰ 16% ਮੁਨਾਫੇ ਨਾਲ ਕੰਮ ਕਰਨ ਦਾ ਇਹਨਾਂ ਨੇ ਇਜਾਜ਼ਤ ਦੇਣੀ ਉਹਦੇ ਵਿੱਚ। ਤੇ ਬਿਜਲੀ ਜਿਹੜੀ ਆ, ਜਿਹੜੀ ਸਪਲਾਈ ਆ, ਉਹ ਪੂਰੀ ਤਰ੍ਹਾਂ ਪ੍ਰਾਈਵੇਟ ਹੱਥਾਂ 'ਚ ਹੋਣ ਨਾਲ ਖੇਤੀ ਸੈਕਟਰ ਵੀ ਬਰਬਾਦ ਹੋ ਜੂ ਤੇ ਸਾਡਾ ਜਿਹੜਾ ਵਾ ਘਰਾਂ ਦੀ ਜਿਹੜੀ ਬਿਜਲੀ ਆ ਉਹ ਵੀ ਸਾਰੀ ਹੋ ਜੂਗੀ। ਤੇ ਉਹਦਾ ਅਸੀਂ ਵਿਰੋਧ ਕਰ ਰਹੇ ਹਾਂ।
ਉਹ ਪਾਰਲੀਮੈਂਟ 'ਚ ਪੇਸ਼ ਕਰਨ ਦੀ ਉਹਨਾਂ ਦੀ ਤਿਆਰੀ, ਖਰੜੇ ਉਹਨਾਂ ਸਾਰੇ ਸੂਬਿਆਂ ਨੂੰ ਭੇਜੇ ਹੋਏ ਆ ਤੇ ਉਹਦਾ ਅਸੀਂ ਵੱਡਾ ਵਿਰੋਧ ਕਰ ਰਹੇ ਹਾਂ, ਜਿਹਦੇ ਲਈ ਆਉਣ ਵਾਲੇ ਸਮੇਂ 'ਚ 17 ਤਰੀਕ ਨੂੰ ਡੀਸੀ ਦਫ਼ਤਰਾਂ ਦੇ ਜਿਹੜੇ ਪੱਕੇ ਮੋਰਚੇ ਵੀ ਕਿਸਾਨ ਮਜ਼ਦੂਰ ਮੋਰਚੇ ਨੂੰ ਲੱਗ ਰਹੇ, ਹੋਰ ਮੰਗਾਂ ਨੂੰ ਨਾਲ ਲੈ ਕੇ, ਨਾਲ ਬਿਜਲੀ ਸੋਧ ਬਿੱਲ 2025 ਨੂੰ ਲੈ ਕੇ ਉਹ ਵੀ ਲੱਗ ਰਹੇ ਆ। ਤੇ ਅਸੀਂ ਇਹ ਜਿਹੜੇ ਜੋ ਵੀ ਮੰਗਾਂ ਵਾ ਸਾਰੇ ਪੰਜਾਬ ਦੀਆਂ ਜਾਂ ਹਿੰਦੁਸਤਾਨ ਦੀਆਂ, ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਨੌਜਵਾਨ ਆਪਣੇ ਰੇਹੜੀ ਫੜੀ ਵਾਲਿਆਂ ਦੀਆਂ, ਹੋਰ ਜਿੰਨੇ ਵੀ ਮੁਲਾਜ਼ਮ ਵਰਗ ਆ, ਸਾਰਿਆਂ ਦਾ ਕੋਆਰਡੀਨੇਸ਼ਨ ਚਾਹੁੰਦੇ ਆ। ਸਾਰਿਆਂ ਦੇ ਉੱਤੇ ਬਹੁਤ ਵੱਡਾ ਹਮਲਾ ਵਾ ਸਰਕਾਰ ਦਾ, ਕੇਂਦਰ ਦਾ ਤੇ ਪੰਜਾਬ ਦੀ ਸਰਕਾਰ ਦਾ। ਆਓ ਸਾਰੇ ਇਕੱਠੇ ਹੋ ਕੇ ਲੜੀਏ। ਇਸੇ ਕਰਕੇ ਅੱਜ ਇੱਥੇ ਜਿਹੜੀ ਆ ਚੱਲ ਰਿਹਾ, ਇੱਥੇ ਮੋਰਚਾ ਚੱਲ ਰਿਹਾ ਵਾ ਇੰਪਰੂਵਮੈਂਟ ਟਰੱਸਟ ਅੰਮ੍ਰਿਤਸਰ ਦੇ ਸਾਹਮਣੇ, ਇਸ ਦੀ ਅਸੀਂ ਹਮਾਇਤ ਦੇ ਵਿੱਚ ਆਏ ਆ ਤੇ ਹੌਲੀ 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 ਜਿਹੜਾ ਵਾ ਇਹਨੂੰ ਹੋਰ ਇਹਨੂੰ ਜਿਹੜਾ ਵਾ ਮਜ਼ਬੂਤ ਕੀਤਾ ਜਾਊਗਾ, ਜਿਹੜੀ ਕਿਸਾਨ ਤੇ ਮਜ਼ਦੂਰ ਦੀ ਜਿਹੜੀ ਏਕਤਾ ਵਾ ਤੇ ਇਹਨਾਂ ਦੇ ਮੰਗਾਂ ਵਾਸਤੇ, ਜਿਹੜੀਆਂ ਮਜ਼ਦੂਰਾਂ ਦੀਆਂ ਮੰਗਾਂ ਵਾਸਤੇ ਜਿਹੜੀ ਕਿਸਾਨ ਆ, ਉਹ ਇਹਨਾਂ ਦੀ ਲਗਾਤਾਰ ਹਮਾਇਤ ਕਰਨਗੇ ਤੇ ਇਹਨਾਂ ਦੇ ਮੋਰਚਿਆਂ 'ਚ ਲਗਾਤਾਰ ਸ਼ਾਮਲ ਵੀ ਜਿਹੜੇ ਆ ਆਉਣ ਵਾਲੇ ਸਮੇਂ 'ਚ ਹੁੰਦੇ ਰਹਿਣਗੇ। ਇਹ ਅਸੀਂ ਇਹਨਾਂ ਨੂੰ ਆਸ਼ਵਾਸਨ ਦਵਾਉਂਦੇ ਹਾਂ।
ਮੈਂ ਬਾਬਾ ਬਲਵੀਰ ਸਿੰਘ ਬਟਾਲਾ ਰਾਵਾਦਾਸ ਤੋਂ ਆਲ ਇੰਡੀਆ ਵਾਈਸ ਪ੍ਰਧਾਨ। ਅਸੀਂ ਬੜੇ ਚਿਰ ਤੋਂ ਨਾਲ ਸੰਘਰਸ਼ 'ਚ ਚੱਲਣ ਡਏ ਹਾਂ। ਅੱਜ ਅਸੀਂ ਧੰਨਵਾਦ ਕਰਦੇ ਹਾਂ ਜਿਹੜਾ ਇਹ ਕਿਸਾਨ ਯੂਨੀਅਨ ਮੋਰਚਾ ਸਾਡੇ ਕੋਲ ਆਏ ਆ ਤੇ ਇਹਨਾਂ ਨੇ ਸਾਡਾ ਸਮਰਥਨ ਕੀਤਾ ਵਾ। ਅੱਜ ਇਹਨਾਂ ਨੇ ਸਾਬਤ ਕਰ ਦਿੱਤਾ ਵਾ ਵੀ ਵਾਕਈ ਮਜ਼ਦੂਰ ਤੇ ਕਿਸਾਨ ਇੱਕ ਨੇ। ਤਾਂ ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਸੇ ਤਰ੍ਹਾਂ ਅਗਰ ਅਸੀਂ ਸੰਘਰਸ਼ ਕਰਦੇ ਰਹੀਏ, ਏਕਤਾ ਦੀ ਮਿਸਾਲ ਪੈਦਾ ਕਰੀਏ ਤੇ ਅਸੀਂ ਹਰ ਜ਼ੁਲਮ ਨਾਲ ਲੜ ਸਕਦੇ ਹਾਂ। ਸਾਡਾ ਕੰਮ ਆ ਸੰਘਰਸ਼ ਬਣੇ ਆ ਜਿਹੜੇ ਜ਼ੁਲਮ ਦਾ ਖਿਲਾਫ ਲੜਨ ਵਾਸਤੇ ਬਣੇ ਆ, ਪਰ ਅਸੀਂ ਇਕੱਠਿਆਂ ਹੋ ਕੇ ਹੋਰ ਵੀ ਸੰਸਥਾਵਾਂ ਜਿਹੜੀਆਂ ਸਾਰੀਆਂ ਸਾਡੇ ਨਾਲ ਚੱਲ ਰਹੀਆਂ, ਅਸੀਂ ਨਾਲ ਲੈ ਕੇ ਜ਼ੁਲਮ ਦੇ ਖਾਤਮੇ ਵਾਸਤੇ ਅਸੀਂ।